ਕਿੱਲੇ ਚੋਂ ਹੋ ਜਾਂਦਾ ਜੀ, ਮੰਨ ਲਾ ਪਿਛਲੇ ਗੇੜੇ ਤਾਂ 1,42,000 ਦੀ ਹੋਈ ਸੀ ਕਿੱਲੇ ਚੋਂ ਜੀ।
ਅੱਛਾ, 1,42,000 ਦੀ ਹੋ ਗਈ ਸੀ ਕਿੱਲੇ 'ਚੋਂ।
ਹਾਂ, ਕਿੱਲੇ ਚੋਂ 1,42,000 ਦੀ।
ਅੱਛਾ।
ਹਾਂਜੀ ਦੋਸਤੋ, ਇਹ ਹੈ ਜੀ ਵਾਈਟ ਪੰਜਾਬ, ਚਿੱਟਾ ਪੰਜਾਬ ਕਹਿੰਦੇ ਆ, ਤੇ ਇਹ ਹੈਗੀ ਆ ਮੂਲੀ ਦੀ ਖੇਤੀ। ਤੇ ਸਾਡੇ ਬਠਿੰਡੇ ਇਲਾਕੇ ਵਿੱਚ ਕਈ ਥਾਵਾਂ ਤੇ ਮੂਲੀ ਦੀ ਖੇਤੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਪਿੱਛੇ ਦੇਖ ਰਹੇ ਹੋ ਤੁਸੀਂ ਚਿੱਟਾ ਪੰਜਾਬ। ਆਪਾਂ ਇੱਕ ਵੀਡੀਓ ਪਾਈ ਸੀਗੀ ਵੀ ਇਹ ਹੈ ਚਿੱਟਾ ਪੰਜਾਬ ਮੂਲੀ ਦੀ ਖੇਤੀ, ਤੇ ਕਾਫੀ ਲੋਕਾਂ ਨੇ ਕਮੈਂਟ ਕੀਤੇ ਸੀਗੇ ਵੀ ਇਹ ਖੇਤੀ ਆਪਣੇ ਪੰਜਾਬ 'ਚ ਹੁੰਦੀ ਨਹੀਂ। ਤੇ ਅੱਜ ਆਪਾਂ ਉਹਨਾਂ ਕਮੈਂਟਾਂ ਦੇ ਜਵਾਬ ਲਈ ਇਹ ਵੀਡੀਓ ਤਿਆਰ ਕਰ ਰਹੇ ਹਾਂ ਤੇ ਗੱਲਬਾਤ ਕਰਨਗੇ ਡਾਕਟਰ ਸਾਹਿਬ ਕਿਸਾਨ ਹਰਪ੍ਰੀਤ ਸਿੰਘ, ਪਿੰਡ ਬੰਗੀ ਰੁੱਗੂ, ਜ਼ਿਲ੍ਹਾ ਬਠਿੰਡਾ, ਤੇ ਉਹ ਪੂਰੀ ਜਾਣਕਾਰੀ ਦੇਣਗੇ ਏਕੜ 'ਚੋਂ ਕਿੰਨੀ ਮੂਲੀ ਨਿਕਲਦੀ ਹੈ, ਕੀ ਰੇਟ ਮਿਲਦੀ ਹੈ, ਕਿੱਥੋਂ ਮਿਲਦੀ ਹੈ, ਕਿਵੇਂ ਬੀਜੀ ਦੀ ਹੈ ਤੇ ਕਿਵੇਂ ਵੱਢੀ ਦੀ ਹੈ, ਤੇ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਦੇਵਾਂਗੇ। ਹਾਂਜੀ, ਵੀਡੀਓ ਸਾਰੀ ਦੇਖਣ ਤੋਂ ਪਹਿਲਾਂ ਆਪਣੇ ਅਣਖ ਚੈਨਲ ਨੂੰ YouTube ਤੇ ਸਬਸਕ੍ਰਾਈਬ ਕਰ ਲਓ, Facebook, Instagram ਤੇ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਹਰ ਕਿਸਾਨ ਤੱਕ ਪਹੁੰਚ ਸਕੇ ਜਿਨ੍ਹਾਂ ਨੇ ਸਾਨੂੰ ਕੁਐਸਚਨ ਕੀਤੇ ਸੀਗੇ। ਆਜੋ ਕਰਦੇ ਹਾਂ ਸਟਾਰਟ।
ਬਾਈ ਜੀ, ਅਣਖ ਚੈਨਲ ਤੇ ਬਾਈ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਆ।
ਸਤਿ ਸ੍ਰੀ ਅਕਾਲ ਬਾਈ। ਧੰਨਵਾਦ।
ਹੋਰ ਠੀਕ ਠਾਕ ਹੋ?
ਹਾਂ, ਵਧੀਆ ਜੀ।
ਤੇ ਅੱਜ ਸਾਨੂੰ ਜਾਣਕਾਰੀ ਦਿਓ ਵੀ ਇਹ ਮੂਲੀ ਆ ਕਿ ਮੂੰਗਰੇ ਆ ਕਿ ਸੂੰਗਰੇ ਆ, ਹਨਾ? ਪ੍ਰੋਪਰ ਜਾਣਕਾਰੀ ਦਿਓ ਤੇ ਆਪਣਾ ਨਾਮ ਦੱਸੋ ਤੇ ਲੋਕੇਸ਼ਨ ਤੇ ਪਿੰਡ ਦੱਸੋ।
ਠੀਕ ਹੈ, ਮੇਰਾ ਨਾਮ ਹੈਗਾ ਜੀ ਹਰਪ੍ਰੀਤ ਸਿੰਘ ਜੀ।
ਹਾਂਜੀ।
ਤੇ ਇਹ ਹੀ ਖੇਤੀ ਮੰਨ ਲਾ ਹੈਗੀ ਮੂਲੀਆਂ ਦੀ, ਮੂਲੀਆਂ ਦੀ।
ਹਾਂਜੀ। ਅੱਛਾ, ਮੂਲੀਆਂ ਦੀ ਖੇਤੀ ਹੈ ਇਹ, ਸੂੰਗਰਿਆਂ ਦੀ ਨਹੀਂ ਗੀ।
ਹਾਂਜੀ, ਨਹੀਂ ਸੂੰਗਰਿਆਂ ਦੀ।
ਅੱਛਾ, ਤੇ ਕਦੋਂ ਤੋਂ ਤੁਸੀਂ ਕਰ ਰਹੇ ਹੋਗੇ?
ਆਪਾਂ ਨੂੰ 12 ਸਾਲ ਹੋ ਗਏ ਜੀ।
ਅੱਛਾ, 12 ਸਾਲ ਹੋ ਗਏ ਤੁਹਾਨੂੰ ਇਹਦੀ ਖੇਤੀ ਕਰਦਿਆਂ ਨੂੰ।
ਹਾਂਜੀ।
ਤੇ ਐਤਕੀ ਕਿੰਨਾ ਵਾਹਣ ਲਾਇਆ ਤੁਸੀਂ? ਆਸੇ-ਪਾਸੇ ਦੇਖ ਤਾਂ ਬਹੁਤ ਰਿਹਾ ਨਾ ਇਹ।
ਹਾਂਜੀ, ਆਪਣੇ ਕੋਲੇ ਮੰਨ ਲਾ ਜੀ 14 ਕਿੱਲੇ ਵਾਹਣ ਆ ਜੀ, ਤੇ 13 ਕਿੱਲੇ ਤਾਂ ਆਪਾਂ ਮੂਲੀ ਲਾਈ ਆ ਜੀ, ਮੰਨ ਲਾ ਕਿੱਲਾ ਪਾਲਕ ਲਾਈ।
ਅੱਛਾ। ਅੱਛਾ, ਠੀਕ ਹੈ। ਕਿੱਲਾ ਪਾਲਕ ਆ, 13 ਕਿੱਲੇ ਮੂਲੀ ਆ।
ਮੂਲੀ।
ਆਸੇ-ਪਾਸੇ ਕੈਮਰਾ ਮਾਰਦੇ ਭੁੱਲਰ ਸਾਹਿਬ, ਪਤਾ ਲੱਗੇ ਬਾਈ ਦੇ ਵਾਕਈ ਵੀ ਲੱਗੀ ਵੀ ਆ ਨਾ। ਤੇ ਤੁਹਾਨੂੰ ਹੋ ਗਏ ਲਾਉਂਦੇ ਨੂੰ ਇਹ 12 ਸਾਲ ਹੋ ਗਏ ਨਾ।
12 ਸਾਲ। ਹਾਂਜੀ।
ਤੇ ਇਹਦੇ ਵਿੱਚ ਬਾਈ ਮਤਲਬ ਕਿ ਕਿਹੜੇ ਮਹੀਨੇ ਇਹ ਲੱਗਦੀ ਹੈ ਇਹ?
ਇਹ ਬਸ ਹੀ ਲੱਗਦੀ ਆ ਕਣਕ ਵੇਲੇ ਲੱਗਦੀ ਆ, ਜਦੋਂ ਆਪਾਂ ਮੰਨ ਲਾ ਕਣਕ ਦੀ ਬਿਜਾਈ ਜਦੋਂ ਆਪਾਂ ਸਟਾਰਟਿੰਗ ਕਰਦੇ ਹਾਂ ਜੀ,
ਅੱਛਾ, ਵੀ ਕਣਕ ਦੀ ਬਜਾਤ ਵੇਲੇ ਸ਼ੁਰੂ ਹੋ ਜਾਂਦੀ ਇਹਦੀ ਬਜਾਤ ਵੀ।
ਸ਼ੁਰੂ ਹੋ ਜਾਂਦੀ।
ਪ੍ਰੀਤ ਬਾਈ, ਇਹਦੇ ਲਾਉਣ ਦਾ ਕੀ ਤਰੀਕਾ ਗਾ?
ਬਾਈ ਲਾਉਣ ਦਾ ਤਰੀਕਾ ਇਹ ਜੀ, ਪਹਿਲਾਂ ਤਾਂ ਲਾਉਂਦੇ ਸੀ ਆਪਾਂ ਚੁੰਡੀਆਂ ਨਾਲ ਜੀ, ਵੱਟਾਂ ਪਾ ਕੇ ਜੀ।
ਅੱਛਾ, ਠੀਕ ਆ। ਤੇ ਉਹਦੇ ਨਾਲ ਤਾਂ ਫਿਰ ਤੁਹਾਨੂੰ ਲੇਬਰ ਵਾਹਵਾ ਪੈ ਜਾਂਦੀ ਲਾਉਣ ਵਾਸਤੇ, ਹੈ ਨਾ?
ਤੇ ਹਾਂ, ਉਹਦੇ ਨਾਲ ਲੇਬਰ ਬਹੁਤ ਪੈਂਦੀ ਸੀ, ਮੰਨ ਲਾ ਕਿੱਲੇ 'ਚ ਹੀ 10-12 ਬੰਦੇ ਲੱਗ ਹੀ ਜਾਂਦੇ ਚੁੰਡੀਆਂ ਨਾਲ ਜੀ।
ਅੱਛਾ। ਅੱਛਾ, ਚੁੰਡੀਆਂ ਨਾਲ ਲਾਉਂਦੇ ਸੀਗੇ। ਅੱਛਾ, ਵੱਟਾਂ ਬਣਾ ਕੇ।
ਹਾਂ, ਵੱਟਾਂ ਪਾ ਕੇ।
ਅੱਛਾ।
ਤੇ ਹੁਣ ਮਸ਼ੀਨਾਂ ਆ ਗਈਆਂ ਜੀ, ਤੇ ਹੁਣ ਮਸ਼ੀਨਾਂ ਨਾਲ ਜੀ।
ਅੱਛਾ। ਅੱਛਾ, ਹੁਣ ਆਪਣੇ ਏਰੀਏ 'ਚ ਇਹ ਮੈਨੂੰ ਲੱਗਦਾ ਤੁਸੀਂ ਤੁਹਾਡੀ ਵੀ ਤੇ ਹੋਰ ਵੀ ਲੱਗੀ ਆਸੇ-ਪਾਸੇ, ਤੇ ਉਹ ਮਸ਼ੀਨ ਨਾਲ ਹੀ ਬਜਾਂਤ ਕੀਤੀ ਵੀ ਹੈ ਸਾਰੀ।
ਹਾਂ, ਮਸ਼ੀਨ ਆਪੇ ਕੀਤੀ ਜੀ ਸਾਰੇ ਪਾਸੇ ਵੱਟਾਂ ਪਾ ਕੇ।
ਅੱਛਾ, ਵੱਟਾਂ ਬਣਾ ਕੇ। ਅੱਛਾ, ਵੀ ਉਹ ਉਸ ਹਿਸਾਬ ਨਾਲ ਕਿੱਲੇ ਦਾ ਵੀ ਮਸ਼ੀਨ ਆਪੇ ਪਾਈ ਜਾਂਦੀ ਆ।
ਹਾਂ ਜੀ।
ਤੇ ਕਿੰਨੇ ਕਿੱਲੇ ਮਾਰ ਕਿੰਨਾ ਵੀ ਪੈ ਜਾਂਦਾ?
ਇਹ ਮੰਨ ਲਾ ਜੀ ਮਸ਼ੀਨਾਂ ਦਾ ਪੈਂਦਾ ਜੀ 350 ਗ੍ਰਾਮ ਜੀ,
ਅੱਛਾ।
ਠੀਕ ਆ।
350 ਗ੍ਰਾਮ ਨਾਲ ਮੰਨ ਲਾ ਕਿੱਲਾ ਬੀਜਿਆ ਜਾਂਦਾ ਜੀ।
ਠੀਕ ਆ।
ਤੇ ਪਹਿਲਾਂ ਚੁੰਡੀਆਂ ਨਾਲ ਹੀ ਮੰਨ ਲਾ ਇੱਕ ਪੈਕ ਮੰਨ ਲਾ 700 ਗ੍ਰਾਮ ਦਾ ਪੈਕਿੰਗ ਆਉਂਦੀ ਸੀ, ਉਹ 700 ਗ੍ਰਾਮ ਵਾਲੀ ਪੈਕਿੰਗ ਹੀ ਪੈ ਜਾਂਦੀ ਸਾਰੀ।
ਅੱਛਾ। ਅੱਛਾ, ਹੋਰ ਬਈ ਇਹਦੇ 'ਚ ਕੋਈ ਬਿਮਾਰੀ ਸ਼ਮਾਰੀ ਇਹਨੂੰ ਕੋਈ?
ਬਿਮਾਰੀ ਸਮਾਰੀ ਤਾਂ ਹੋਰ ਬਈ ਕੋਈ ਨਹੀਂ ਪੈਂਦੀ, ਜ਼ਿਆਦਾ ਬਸ ਤੇਲੇ ਦੀ ਸਪਰੇਅ ਹੁੰਦੀ ਤੇ ਇੱਕ ਐਂਡ ਤੇ ਸੁੰਡੀ ਵਾਲੀ ਹੁੰਦੀ।
ਅੱਛਾ। ਅੱਛਾ, ਜਿਵੇਂ ਫੰਗੀਸਾਈਡ ਵਗੈਰਾ ਹੋ ਗਈ, ਉਹ ਵੀ ਪੈਂਦੀ ਇਹਨੂੰ?
ਹਾਂ ਜੀ, ਜਾਂ ਫੰਗੀ ਸਾਈਡ ਜੀ, ਜਿਵੇਂ M24 ਦੀ ਸਪਰੇਅ ਕਰ ਦਿੰਦੇ ਜੀ ਇਹ ਜੀ।
ਅੱਛਾ। ਠੀਕ ਆ। ਅੱਛਾ, ਤੇ ਇੱਕ ਹਰਪ੍ਰੀਤ ਬਾਈ, ਇਹਦਾ ਕੋਈ ਜਿਵੇਂ ਸੁਣਨ ਚ ਆਇਆ ਸੀ ਕਿ ਮੇਲ ਫੀਮੇਲ ਦਾ ਵੀ ਕੋਈ ਤਰੀਕਾ ਹੁੰਦਾ ਲਾਉਣ ਦਾ ਇਹਦਾ, ਜਿਵੇਂ ਤੁਸੀਂ ਲਾਉਣੇ ਹੋ?
ਹਾਂ, ਮੇਲ ਫੀਮੇਲ ਹੈਗਾ ਜੀ ਤਰੀਕਾ ਜੀ।
ਅੱਛਾ, ਉਹਦਾ ਕੀ ਸਿਸਟਮ ਹੁੰਦਾ?
ਉਹਦਾ ਐ ਜੀ, ਮੰਨ ਲਾ ਮੇਲ ਫੀਮੇਲ ਨਾਲ ਜੀ ਮੱਖੀ ਨਾਲ ਕ੍ਰੋਸਿੰਗ ਹੁੰਦੀ ਹੈ ਜੀ।
ਅੱਛਾ।
ਮੱਖੀ ਨਾਲ ਜੀ, ਮੱਖੀ ਹੋਈ ਮੱਸਰ ਹੋਇਆ, ਇਹਦੇ ਨਾਲ ਕ੍ਰੋਸਿੰਗ ਹੁੰਦੀ ਹੈ।
ਹਾਂ ਹਾਂ। ਅੱਛਾ, ਇਹ ਫਿਰ ਤੁਹਾਨੂੰ ਤਜਰਬਾ ਆ ਗਿਆ ਹੁਣ ਤਾਂ ਨਾ ਲਾਉਣ ਦਾ ਵੀ?
ਹਾਂ, ਬਹੁਤ ਤਜਰਬਾ ਜੀ।
ਹਾਂ, ਵੀ ਜਦੋਂ ਪਹਿਲੇ 2-3 ਸਾਲ ਤਾਂ ਦਿੱਕਤ ਆਈ ਹੋਣੀ ਆ।
ਨਾ 2 ਸਾਲ ਤਾਂ ਦਿੱਕਤ ਬਹੁਤ ਆਈ ਸੀ, ਵੀ ਐਂ ਸੀ ਵੀ ਐਤਕੀ ਲਾਉਂਦੇ ਨਹੀਂ ਗਏ, ਔਖੇ ਬਹੁਤ ਹੋਏ ਸੀ, ਲੇਬਰ ਵਾਲਾ ਕੰਮ ਹੀ ਔਖਾ ਜੀ।
ਅੱਛਾ। ਹਾਂ ਹਾਂ, ਬਾਕੀ ਹੁਣ ਮਸ਼ੀਨਰੀ ਨੇ ਥੋੜਾ ਆਸਾਨ ਕਰਤਾ ਨਾ ਕੰਮ, ਹਨਾ?
ਹਾਂ, ਮਸ਼ੀਨਰੀ ਬਹੁਤ ਹੀ।
ਹਾਂ, ਤੇ ਹਰਪ੍ਰੀਤ, ਦਾ ਮੇਲ ਫੀਮੇਲ ਦਾ ਫਿਰ ਲਾਉਣ ਦਾ ਕੀ ਸਿਸਟਮ ਹੋਊ ਇਹਦਾ?
ਹਾਂ ਜੀ, ਇਹਦਾ ਹੀ ਮੰਨ ਲਾ ਜੀ ਇੱਕ ਵੱਟ ਤਾਂ ਮੇਲ ਦੀ ਹੁੰਦੀ ਹੈ ਜੀ ਤੇ 4 ਵੱਟਾਂ ਹੁੰਦੀਆਂ ਜੀ ਫੀਮੇਲ ਦੀਆਂ ਜੀ।
ਅੱਛਾ। ਅੱਛਾ।
ਫੀਮੇਲ ਦੀਆਂ ਜੀ 4 ਵੱਟਾਂ,
ਅੱਛਾ, ਫੀਮੇਲ ਦੀਆਂ 4 ਵੱਟਾਂ ਤੇ ਮੇਲ ਦੀਆਂ 1 ਵੱਟ।
ਇੱਕ ਵੱਟ ਜੀ।
ਅੱਛਾ। ਅੱਛਾ, ਵੀ ਇਹ ਮੂਲਾ ਤੇ ਮੂਲੀ ਕਹਿ ਸਕਦੇ ਆਪਾਂ ਪੰਜਾਬੀ ਆਪਾਂ ਠੇਠ ਭਾਸ਼ਾ 'ਚ ਨਾ, ਤੇ ਪਹਿਲਾਂ ਮੂਲਾ ਵੱਟਣਾ ਪੈਂਦਾ ਕਿ ਮੂਲੀ?
ਹਾਂ ਜੀ, ਆਪਾਂ ਪਹਿਲਾਂ ਮੂਲਾ ਵੱਢਣਾ ਪੈਂਦਾ ਜੀ।
ਅੱਛਾ, ਫਿਰ ਜਿਹੜੀਆਂ 4 ਵੱਟਾਂ ਮੂਲੀ ਦੀਆਂ ਹੁੰਦੀਆਂ?
4 ਵੱਟਾਂ ਜੀ ਉਹ ਮੰਨ ਲਾ ਰੱਖਣੀਆਂ ਪੈਂਦੀਆਂ ਜੀ, ਤੇ ਉਹਨੂੰ ਮੰਨ ਲਾ ਵੀ ਜਦੋਂ ਮੰਨ ਲਾ ਜੀ ਪੱਕ ਗਈ ਉਦੋਂ ਵੱਢਣੀ ਪੈਂਦੀ।
ਅੱਛਾ। ਅੱਛਾ, ਵਿਕਰੀ 'ਚ ਤਾਂ ਦੋਨੇ ਆਉਂਦੇ ਹੋਣਗੇ ਇਹ?
ਨਾ ਜੀ, ਮੰਨ ਲਾ ਇਕੱਲੀ ਮੂਲੀ ਆਉਂਦੀ ਹੈ ਜੀ, ਮੂਲਾ ਤਾਂ ਵੱਢ ਕੇ ਆਪਾਂ ਨੂੰ ਸਿੱਟਣੀ ਪਊਗਾ।
ਅੱਛਾ, ਜਿਹੜੇ ਅੱਛਾ, ਉਹ ਵੇਸਟ ਹੀ, ਉਹ ਖਰਾਬ ਹੀ ਜਾਂਦਾ ਗਾ।
ਹਾਂ, ਖਰਾਬ ਹੀ ਜਾਂਦਾ।
ਜਿਹੜਾ ਮੂਲੇ ਦਾ ਬੀਜ ਹੁੰਦਾ ਉਹ ਕੰਮ ਨਹੀਂ ਆਉਂਦਾ ਕਿਸੇ ਮਤਲਬ?
ਨਾ ਜੀ, ਉਹ ਕੰਮ ਨਹੀਂ ਆਉਂਦਾ ਜੀ,
ਅੱਛਾ, ਜਿਹੜਾ ਮੂਲੀ ਦੀ ਜਿਹੜੀ 4 ਵੱਟਾਂ ਉਹੀ ਕੰਮ ਆਉਂਦੀਆਂ।
ਉਹੀ ਕੰਮ ਆਉਂਦਾ ਜੀ।
ਅੱਛਾ, ਜਿਹੜੀ ਇੱਕ ਵੱਟ ਐਕਸਟਰਾ ਤੁਸੀਂ ਪਾਉਣੇ ਹੋਗੇ ਮਤਲਬ ਇਕੱਲੇ ਮੂਲੇ ਦੀ, ਉਹ ਐਵੇਂ ਹੀ ਜਾਂਦੀ ਆ?
ਹਾਂਜੀ, ਉਹ ਐਵੇਂ ਹੀ ਜਾਂਦੀ ਜੀ। ਉਹ ਆਪਾਂ ਮੰਨ ਲਾ ਜੇ ਰੱਖਣੀ ਵੀ ਹੈ ਜੀ, ਪਕਾ ਕੇ ਮੰਨ ਲਾ ਵੀ ਆਪਾਂ ਤੇਲ ਵੀ ਕਢਾ ਸਕਦੇ ਹਾਂ ਉਹਦਾ।
ਅੱਛਾ। ਹਾਂ। ਅੱਛਾ, ਤੇਲ ਵੀ ਕਢਾ ਆਪਾਂ ਵਰਤੋਂ 'ਚ ਲਿਆ ਸਕਦੇ ਹਾਂ ਮਤਲਬ ਕਿ।
ਹਾਂ, ਮੰਨ ਲਾ ਜਿਵੇਂ ਸਬਜ਼ੀ ਸੁਬਜੀ ਚ ਪਾਉਣਾ ਹੁੰਦਾ ਜੀ, ਉਹ ਢੂਈ ਢੂਈ ਖਾਤਰ ਚੰਗਾ ਜੀ।
ਹਾਂ ਹਾਂ। ਅੱਛਾ, ਤਾਂ ਤੂੰ ਬਹੁਤ ਵਧੀਆ ਗੱਲ ਕਹੀ ਯਾਰ, ਜੇ ਕਿਸੇ ਢੂਈ 'ਚ ਦਰਦ ਆ, ਉਹਦੇ 'ਚ ਆਪਾਂ ਜਿਹੜਾ ਮੂਲੇ ਦਾ ਬੀ ਬਣਾ ਲਾਂਗੇ ਆਪਾਂ ਉਹਦਾ, ਤੇ ਉਹਦੀ ਵਰਤੋਂ ਆਪਾਂ ਸਬਜ਼ੀ ਦਾ ਤੜਕਾ ਤੁੜਕਾ ਲਾ ਸਕਦੇ ਹਾਂ ਨਾ।
ਹਾਂ ਜੀ, ਹਾਂਜੀ, ਤੜਕਾ ਤੁੜਕਾ ਲਾ ਦੇ, ਸਰੋਂ ਨੂੰ ਬਹੁਤ ਚੰਗੀ ਚੀਜ਼ ਹੈ ਜੀ।
ਅੱਛਾ, ਸਰੋਂ ਨਾਲ ਵੀ ਚੰਗੀ ਆ।
ਹਾਂ, ਜਿਵੇਂ ਆਪਾਂ ਮੰਨ ਲਾ ਪਸ਼ੂਆਂ ਨੂੰ ਦਿੰਨੇ ਕਰਦੇ, ਉਹਨਾਂ ਲਈ ਵੀ ਚੰਗੀ ਹੈ ਜੀ।
ਹਾਂ। ਅੱਛਾ।
ਜਿਵੇਂ ਖਲ ਵੀ ਬਣਾ ਸਕਦੇ ਜੀ ਆਪਾਂ, ਉਹ ਚੀਜ਼ ਹੈ।
ਹਾਂ ਹਾਂ। ਅੱਛਾ।
ਉਹ ਐਤਕੀ ਅਸੀਂ ਮੰਨ ਲਾ ਉਹ ਕਰਾਂਗੇ ਜੀ, ਰੱਖਾਂਗੇ।
ਅੱਛਾ, ਤੇ ਇੱਕ ਇਹਦਾ ਮਤਲਬ ਕਿ ਜਿਹੜੀ ਮੰਡੀਕਰਨ ਆ, ਉਹ ਜਿਵੇਂ ਹੁਣ ਅਲੱਗ ਜਿਹੀ ਫਸਲ ਆ ਪੰਜਾਬ ਦੇ ਵਿੱਚ ਹਨਾ, ਇਹਦਾ ਫਿਰ ਮੰਡੀਕਰਨ ਦੀ ਦਿੱਕਤ ਆਉਂਦੀ ਹੋਊ ਬਹੁਤ।
ਹਾਂਜੀ ਹਾਂਜੀ, ਇਹਦਾ ਮੰਨ ਲਾ ਜੀ ਐਗਰੀਮੈਂਟ ਹੁੰਦਾ ਜੀ, ਐਗਰੀਮੈਂਟ ਵਾਲੀ ਹੈ।
ਅੱਛਾ, ਤੁਹਾਡੀ ਐਗਰੀਮੈਂਟ ਵਾਲੀ ਹੈ ਇਹ? ਅੱਛਾ, ਫਿਰ ਤਾਂ ਕੋਈ ਦਿੱਕਤ ਆਉਂਦੀ ਨਹੀਂ ਹੁੰਦੀ ਨਾ?
ਨਾ ਨਾ, ਫੇਰ ਕੋਈ ਦਿੱਕਤ ਨਹੀਂ।
ਅੱਛਾ, ਐਗਰੀਮੈਂਟ ਦੇ ਵਿੱਚ ਕੀ ਪ੍ਰੋਸੈਸ ਰਹਿੰਦਾ ਤੁਹਾਡਾ ਫਿਰ ਇਹ?
ਇਹ ਐਗਰੀਮੈਂਟ ਮੰਨ ਲਾ ਜੀ ਉਹਨਾਂ ਨਾਲ ਮੰਨ ਲਾ ਕੰਟੈਕਟ ਹੁੰਦਾ ਜੀ ਕੰਪਨੀ ਨਾਲ ਜੀ।
ਅੱਛਾ। ਠੀਕ ਆ।
ਮੰਨ ਲਾ ਇਹ ਸੁਹਾਨੀ ਸੀਡ ਕੰਪਨੀ ਹੈ ਜੀ।
ਅੱਛਾ।
ਉਹਨਾਂ ਨਾਲ ਤੁਹਾਡਾ ਐਗਰੀਮੈਂਟ ਆ ਵੀ ਤੁਸੀਂ ਕਿੰਨੇ ਚਿਰ ਦੀ ਕਰਕੇ ਦੇਣੀ ਹੁੰਦੀ ਹੈ ਉਹਨੂੰ, ਪਕਾ ਕੇ ਦੇਣੀ ਹੁੰਦੀ ਹੈ ਪੂਰੀ?
ਹਾਂ, ਉਹਨਾਂ ਨੂੰ ਪਕਾ ਕੇ ਦੇਣੀ ਆ।
ਅੱਛਾ, ਕੱਟ ਕੇ ਵੱਢ ਕੇ ਸਾਰਾ ਕੁਝ ਤੁਸੀਂ ਬੀਜ ਪਹੁੰਚਦਾ ਕਰਨਾ ਉਹਨੂੰ ਇਕੱਲਾ?
ਹਾਂ, ਬਸ ਬੀਜ ਵੀ ਆਪ ਹੀ ਲੈ ਜਾਂਦੇ ਜੀ।
ਅੱਛਾ, ਬੀਜ ਵੀ ਆਪ ਲੈ ਜਾਂਦੇ ਆ।
ਆਪ ਹੀ ਲੈਂਦੇ ਆ, ਬਾਕੀ ਦੇਖਭਾਲ ਵੀ ਉਹਨਾਂ ਨੇ ਕਰਨੀ ਹੈ ਜੀ।
ਅੱਛਾ, ਤੇ ਇਹਨੂੰ ਕੱਟਦੇ ਕਾਹਦੇ ਨਾਲ ਫਿਰ?
ਇਹਨੂੰ ਥ੍ਰੈਸ਼ਰ ਨਾਲ ਕੱਢਦੇ ਜੀ।
ਥ੍ਰੈਸ਼ਰ ਨਾਲ ਕੱਢ ਦੇਂਗੇ।
ਹਾਂਜੀ।
ਠੀਕ ਆ। ਤੇ ਫਿਰ ਕੱਟਦੇ ਲੇਬਰ ਨਾਲ ਹੀ ਕਟਾਉਂਦੇ ਹੋਵੋਗੇ ਇਹਨੂੰ ਕਿ ਮਸ਼ੀਨ ਨਾਲ?
ਨਾ ਜੀ, ਮੰਨ ਲਾ ਮਸ਼ੀਨ ਹੈਗੀ ਜੀ, ਕਟਰ ਹੈਗਾ ਜੀ ਆਪਣੇ ਕੋਲ।
ਅੱਛਾ ਅੱਛਾ, ਕੱਟਰ ਨਾਲ ਕੱਟ ਕੇ ਇਹਨੂੰ, ਕਟਰ ਵੀ ਤੁਹਾਡੇ ਕੋਲ ਹੈਗਾ, ਉਦੋਂ ਬਾਅਦ ਥ੍ਰੈਸ਼ਰ ਨਾਲ ਤੁਸੀਂ ਇਹਨੂੰ ਕੱਢ ਲੈਂਦੇ ਹੋਗੇ।
ਹਾਂ ਜੀ। ਹਾਂ, ਕੱਟਦੇ ਜੀ ਨਾਲ ਨਾਲ, ਮੰਨ ਲਾ ਲੇਬਰ ਹੁੰਦੇ, ਮੰਨ ਲਾ 10 ਕੁ ਜਣੇ ਰੱਖ ਲੈਣੇ ਜੀ, ਪਿੱਛੇ ਭਰੀਆਂ ਪਾਈ ਜਾਂਦੇ ਜੀ।
ਹਾਂ ਹਾਂ, ਠੀਕ ਹੈ। ਤੇ ਇਹਦੀ ਕਟਾਈ ਜਿਵੇਂ ਆਪਾਂ ਸਰੋਂ ਦੀ ਕਰਦੇ ਹਾਂ ਉਸੇ ਲੋਟੀ ਹੈ ਕਿ ਕੋਈ ਹੋਰ ਤਰੀਕਾ?
ਨਾ, ਬਸ ਇਹਦੇ ਨਾਲ ਹੀ ਮੰਨ ਲਾ ਇਹਦੇ ਨਾਲ ਕਟਰਨਾ ਮਾ ਕੱਟਦੇ ਜੀ, ਮੰਨ ਲਾ ਥੱਲਿਓਂ ਕੱਟਦੇ ਜੀ।
ਹਾਂ ਹਾਂ, ਤੇ ਉਤਲਾ ਉਤਲਾ ਤਾਂ ਤੁਸੀਂ ਦਾ ਹਿੱਸਾ ਜਿਹੜਾ ਬੀਜ 'ਚ ਆ ਜਾਂਦਾ ਨਾ, ਜਿਹੜਾ ਪਿਛਲ।
ਹਾਂ, ਜੇ ਮੰਨ ਲਾ ਜੀ ਆਪਾਂ ਦਾਤੀਆਂ ਨਾਲ ਮੰਨ ਲਾ ਵੱਢਦੇ ਕਰਦੇ ਹਾਂ ਜੀ, ਉਹਦੇ ਨਾਲ ਮੰਨ ਲਾ ਝੜੂ ਵੱਧ ਜੀ।
ਹਾਂ ਹਾਂ, ਅੱਛਾ, ਵੱਧ ਝਾੜ ਚੱਲਦਾ ਉਹਦਾ।
ਹਾਂ, ਬੀ ਵਾਲਾ ਝੜਦਾ ਜੀ, ਕਿਉਂ ਜਦੋਂ ਮੰਨ ਲਾ ਜੀ ਲੇਬਰ ਖਿੱਚਦੀ ਹੈ ਜੀ, ਉਦੋਂ ਫਿਰ ਮੂੰਗਰੇ ਵਾਲੇ ਝੜਦੇ ਜੀ।
ਹਾਂ, ਨੁਕਸਾਨ ਜ਼ਿਆਦੇ ਆ। ਹਾਂ ਹਾਂ। ਤੇ ਇੱਕ ਹਰਪ੍ਰੀਤ, ਕੱਟਣ ਤੋਂ ਬਾਅਦ ਇਹਦੀ ਕੋਈ ਜਿਹੜੇ ਥੱਲੇ ਮੂਲਾ ਮੂਲੀ ਰਹਿ ਜਾਂਦੇ ਆ ਨਾ ਜੜ ਚ, ਉਹਦੀ ਕੋਈ ਰੇਹ ਰੂ ਕੋਈ ਬਾਹਣ ਵਾਸਤੇ ਕੋਈ ਬੈਨੀਫਿਟ ਹੋਊ, ਚੰਗਾ ਲਾਭ ਵੀ ਹੋਊ ਉਹਦਾ ਕੋਈ?
ਹਾਂਜੀ। ਹਾਂ, ਉਹਦਾ ਲਾਭ ਵੀ ਬਹੁਤ ਆ ਜੀ।
ਹਨਾ, ਰੇਹ ਵੀ ਬਣਦੀ ਹੋਊਗੀ ਯਾਰ ਹਨਾ, ਵੀ ਮੂਲੀਆਂ ਜਿਹੜੀਆਂ ਥੱਲੇ ਧਰਤੀ 'ਚ ਰਹਿ ਜਾਂਦੀਆਂ ਉਦੋਂ।
ਹਾਂ, ਰੇਹ ਵੀ ਬਣਦੀ। ਹਾਂ ਜੀ, ਆਪਾਂ ਝੋਨਾ ਲਾਉਣੇ ਜੀ ਇੱਥੇ, ਤੇ ਮੰਨ ਲਾ ਪਹਿਲਾਂ ਆਪਣੇ ਮੰਨ ਲਾ 60 65 ਮਣ ਇੰਨੇ ਨਿਕਲਦਾ ਆਪਣੀ ਮੋਟਰ ਦਾ ਪਾਣੀ ਸੀ।
ਅੱਛਾ ਅੱਛਾ, ਠੀਕ ਆ।
ਐਤਕੀ ਮੰਨ ਲਾ 91 92 ਮਣ ਨਿਕਲੇ ਜੀ ਮੂਲੀਆਂ ਵਾਲੇ ਬਣ ਚੋਂ, ਕਿਉਂ ਜੀ ਜਿਹੜੇ ਹੁਣ ਇਹਦੇ ਪੱਤੇ ਪੁੱਤੇ ਹੁੰਦੇ ਜੀ, ਸਭ ਮੰਨ ਲਾ ਵੀ ਥੱਲੇ ਹੁੰਦੇ ਧਰਤੀ ਤੇ ਜੀ।
ਅੱਛਾ, ਮੂਲੀਆਂ ਵਾਲੇ ਵਾਹਣ ਚੋਂ। ਹਾਂ, ਜਿੰਨੀ ਰਹਿੰਦ ਖੂੰਦ ਰਹਿ ਜਾਂਦੀ ਆ ਸਾਰੀ ਵਿੱਚ ਵਾਹੀ ਜਾਂਦੀ ਹੈ ਨਾ, ਤੱਤ ਪੂਰੇ ਹੋ ਜਾਂਦੇ ਆ ਧਰਤੀ ਦੇ।
ਹਾਂ, ਵਿੱਚ ਵਾਹੀ ਜਾਂਦੀ। ਹਾਂ ਜੀ।
ਤੇ ਹਰਪ੍ਰੀਤ, ਹੁਣ ਆਪਾਂ ਗੱਲ ਕਰਦੇ ਆ ਨਾ ਝਾੜ ਤੇ, ਜਿਹੜੀ ਮਤਲਬ ਕਿ ਜਿਹਦੇ ਪਿੱਛੇ ਆਪਾਂ ਭੱਜ ਨੱਠ ਕਰਦੇ ਆ, ਝਾੜ ਫਿਰ ਦਾ ਕਿੱਲੇ ਮਾਰ ਕਿੰਨਾ ਕੁ ਹੋ ਜਾਂਦਾ ਬਾਈ?
ਝਾੜ ਇਹਦਾ ਕਿੱਲੇ ਮਗਰ ਹੋ ਜਾਂਦਾ ਜੀ, ਮੰਨ ਲਾ 6 ਵੀ ਹੋ ਜਾਂਦਾ ਜੀ, ਮੰਨ ਲਾ 7 ਤੇ ਵੀ ਵਗ ਜਾਂਦਾ ਜੀ।
ਅੱਛਾ, 6 ਕੁਆਟਲ ਜਾਂ 7 ਕੁਆਟਲ?
7 ਮੰਨ ਲਾ ਜੇ ਕੋਈ ਮੱਖੀ ਨਹੀਂ ਆਉਂਦੀ ਕਰਦੀ, ਮੰਨ ਲਾ 5 ਕੁਆਟਲ ਤੱਕ ਵੀ ਮੰਨ ਲਾ ਰਹਿ ਜਾਂਦਾ ਜੀ, ਉਹ ਬੰਦੇ ਦੇ ਕਰਨ ਦੇ ਸਾਰੇ ਜੀ, ਬਾਕੀ ਮੌਸਮ ਤੇ ਡਿਪੈਂਡ ਹੈ ਜੀ।
ਠੀਕ ਆ। ਹਾਂ, ਅੱਛਾ ਅੱਛਾ, ਠੀਕ ਆ। ਤੇ ਕਈ ਵਾਰੀ ਹੁਣ ਆਪਣੀ ਵੀਡੀਓ ਦੇਖ ਕੇ ਕਈ ਕਿਸਾਨ ਭਰਾਵਾਂ ਦਾ ਹੋਰ ਵੀ ਜੀ ਕਰੂ ਯਾਰ ਵੀ ਅਸੀਂ ਵੀ ਇਹ ਫਸਲ ਲਾ ਕੇ ਦੇਖੀਏ ਨਾ, ਤੇ ਕਿੱਲੇ ਚੋਂ ਕਿੰਨੀ ਕੁ ਨਿਕਲ ਜਾਂਦੀ ਹੈ ਇਹ?
ਹਾਂਜੀ। ਕਿੱਲੇ ਚੋਂ ਹੋ ਜਾਂਦਾ ਜੀ, ਮੰਨ ਲਾ ਪਿਛਲੇ ਗੇੜੇ ਤਾਂ 1,42,000 ਦੀ ਹੋਈ ਸੀ ਕਿੱਲੇ ਚੋਂ ਜੀ।
ਅੱਛਾ, 1,42,000 ਦੀ ਹੋ ਗਈ ਸੀ ਕਿੱਲੇ ਚੋਂ।
ਹਾਂ, ਕਿੱਲੇ ਚੋਂ 1,42,000 ਦੀ, ਤੇ ਨਹੀਂ ਆਮ ਲੱਖ ਤੋਂ ਤਾਂ ਮੰਨ ਲਾ ਪਲੱਸ ਹੀ ਹੁੰਦੀ ਹੈ ਜੀ।
ਅੱਛਾ ਅੱਛਾ, ਮਤਲਬ ਕਿ ਚੰਗੀ ਖੇਤੀ ਹੈ ਜੇ ਆਪਾਂ ਦੇਖਿਆ ਜਾਵੇ ਤਾਂ ਨਾ।
ਹਾਂ ਜੀ, ਬਹੁਤ ਚੰਗੀ।
ਤੇ ਜੇ ਹੁਣ ਇਹ ਆਪਣੇ ਕਈ ਭਰਾ ਹੋਰ ਵੀ ਜੀ ਕਰੂ ਯਾਰ ਆਪਾਂ ਵੀ ਲਾ ਲਈਏ ਹਨਾ, ਐ ਕੀ ਤਰੀਕਾ ਉਹਨਾਂ ਲਾਉਣ ਦਾ ਵੀ ਐਗਰੀਮੈਂਟ ਤੋਂ ਬਿਨਾਂ ਕਈ ਲਾ ਲੈਣ, ਉਹਦਾ ਤਾਂ ਨੁਕਸਾਨ ਹੀ ਹੈ ਕਿ ਫਾਇਦਾ?
ਹਾਂ, ਉਹਦਾ ਤਾਂ ਨੁਕਸਾਨ ਆ ਜੀ, ਮੰਨ ਲਾ ਕੰਪਨੀ ਪੁੱਛੂਗੀ ਮੰਨ ਲਾ ਵੀ ਕਿੱਥੋਂ ਲੈਤਾ ਜੀ।
ਹਾਂ, ਵੀ ਤੁਹਾਡੇ ਕਹਿਣ ਮੁਤਾਬਕ ਵੀ ਐਗਰੀਮੈਂਟ ਵਾਲੀ ਬੀਜਣ ਦਾ ਫਾਇਦਾ, ਲਾਉਣ ਦਾ ਫਾਇਦਾ ਆਪਾਂ ਨੂੰ ਹਨਾ, ਮਗਰੋਂ ਮੰਡੀ ਕਰਨ ਵੇਲੇ ਦਿੱਕਤ ਨਾ ਆਵੇ ਹਨਾ।
ਹਾਂ, ਐਗਰੀਮੈਂਟ ਵਾਲੀ ਦਾ ਹੀ ਫਾਇਦਾ ਜੀ। ਹਾਂ ਜੀ। ਹਾਂ ਜੀ।
ਚੱਲ ਤੁਹਾਡੀ ਤਾਂ ਐਗਰੀਮੈਂਟ ਵਾਲੀ ਆ ਵੀ ਵਿਕ ਜੂਗੀ ਇਹ, ਜੇ ਕੋਈ ਵੀਡੀਓ ਦੇ ਕੇ ਕੋਈ ਹੋਰ ਲਾ ਲੇ ਭਰਾ, ਮਗਰੋਂ ਆਖੇ ਯਾਰ ਮੈਂ ਹੁਣ ਕਿੱਥੇ ਵੇਚਾਂ, ਫਿਰ ਦਿੱਕਤ ਵਾਲੀ ਗੱਲ ਆ ਨਾ।
ਹਾਂਜੀ, ਉਹਦੀ ਤਾਂ ਦਿੱਕਤ ਬਹੁਤ ਆਊਗੀ।
ਹਾਂ, ਤੇ ਹੋਰ ਵੀ ਆਸੇ-ਪਾਸੇ ਆਪਣੇ ਬੰਗੀ ਪਿੰਡ ਦੇ ਵਿੱਚ ਕਈ ਥਾਂ ਦੇਖੀ ਲੱਗੀ ਇਹ ਨਾ?
ਹਾਂ, ਬਹੁਤ ਥਾਂ ਜੀ।
ਹਾਂ, ਇਹ ਤੁਹਾਡੀ ਦੇਖ ਰੇਖ ਨਾਲ ਲੱਗੀ ਹੈ ਕਿ ਡਾਇਰੈਕਟ ਹੀ ਐਗਰੀਮੈਂਟ ਹੈ ਉਹਨਾਂ ਨਾਲ?
ਨਾ ਨਾ, ਆਪਣੇ ਮੰਨ ਲਾ ਆਪੇ ਮੰਨ ਲਾ ਦਿੱਤਾ ਜੀ ਵੀ।
ਅੱਛਾ।
ਬਾਕੀ ਇੱਧਰ ਦੱਬ ਵਾਲੀ ਗੰਨੀ ਹੈ ਜੀ ਹਰਿਆਣੇ 'ਚ।
ਅੱਛਾ।
ਤੇ ਇੱਧਰ ਬਹੁਤ ਦਿੱਤਾ ਜੀ ਕਾਲਿਆਂ ਵਾਲੀ ਗੰਨੀ।
ਤੇ ਸ਼ੁਰੂਆਤ ਕਿਹਨੇ ਕੀਤੀ ਸੀ ਪਿੰਡ ਦੇ ਵਿੱਚ ਇਹਦੀ ਫਿਰ?
ਸ਼ੁਰੂਆਤ ਕੀਤੀ ਸੀ ਮੰਨ ਲਾ ਜੀ ਚਾਚਾ ਜੀ ਕੇ ਨੇ ਜੀ, ਸਰਪੰਚ ਨੇ ਜੀ।
ਅੱਛਾ। ਅੱਛਾ ਅੱਛਾ।
ਭੋਲੇ ਕੇ ਨੇ।
ਜਿਹੜੇ ਆਪਣੇ ਜੈਲਦਾਰ ਸਾਹਿਬ ਵੱਜਦੇ ਆ?
ਜੈਲਦਾਰ ਕੇ।
ਅੱਛਾ, ਆਪਣੇ ਮਾਸਟਰਮਾਈਂਡ ਸਕੂਲ ਵਾਲੇ ਨੇ।
ਹਾਂ ਜੀ, ਉਹਨਾਂ ਤੋਂ ਲੈਤਾ ਸੀ ਆਪਾਂ 2 ਕਿੱਲਿਆਂ ਦਾ ਜੀ।
ਅੱਛਾ, ਹਾਂ, ਉਹਨਾਂ ਨੇ ਇਹ ਚੀਜ਼ ਮੈਨੂੰ ਐਂ ਲੱਗਦਾ ਵੀ ਆਪਣੇ ਏਰੀਏ 'ਚ ਇਹੀ ਲੈ ਕੇ ਆਇਆ, ਜੈਲਦਾਰ ਹੀ ਲੈ ਕੇ ਆਏ ਸੀ ਇਹਨੂੰ ਹਨਾ ਪਹਿਲ ਦੇ ਆਧਾਰ ਤੇ।
ਹਾਂ, ਇਹੀ ਲੈ ਕੇ ਆਏ। ਹਾਂ ਜੀ।
ਉਦੋਂ ਬਾਅਦ ਤੁਸੀਂ ਆ ਗਏ ਦੂਜੇ ਨੰਬਰ ਤੇ ਨਾ?
ਹਾਂ, ਦੂਜੇ ਨੰਬਰ ਤੇ ਅਸੀਂ।
ਹਾਂ, ਤੁਸੀਂ ਵੀ ਇਹਦੀ ਵਧੀਆ ਮਤਲਬ ਕਿ ਪੈਦਾਵਾਰ ਲੈਤੀ।
ਹਾਂ ਜੀ।
ਤੇ ਹਰਪ੍ਰੀਤ ਬਾਈ, ਤੁਹਾਨੂੰ 12 ਸਾਲ ਹੋ ਗਏ ਲਾਉਂਦਿਆਂ ਨੂੰ ਨਾ? ਤੇ ਤੁਹਾਡਾ ਤਜਰਬਾ, ਐਕਸਪੀਰੀਅੰਸ ਤੁਹਾਡਾ ਕਿੰਨਾ ਕਿਵੇਂ ਰਿਹਾ ਇਸ ਮਤਲਬ ਲਾਉਣ ਦਾ, ਵੀ ਵਧੀਆ ਸੰਤੁਸ਼ਟ ਹੋ ਤੁਸੀਂ ਇਹ ਲਾ ਕੇ?
ਹਾਂਜੀ। ਹਾਂ, ਵਧੀਆ ਜੀ।
ਅੱਛਾ, ਵੀ ਕੋਈ ਦਿੱਕਤ ਵਾਲੀ ਹੁਣ ਕੋਈ ਗੱਲ ਨਹੀਂ ਹੁੰਦਾ, ਤੁਸੀਂ ਇਹਦੇ ਪੂਰੇ ਮਾਸਟਰ ਮਾਈਂਡ ਬਣ ਗਏ ਹੋ ਨਾ? ਕਿ 12 ਸਾਲਾਂ ਬਾਅਦ ਤਾਂ ਤੁਸੀਂ ਮਤਲਬ ਕਿ ਬਹੁਤ ਤਜਰਬਾ ਆ ਜਾਂਦਾ ਇਸ ਚੀਜ਼ ਦਾ।
ਹਾਂ, ਨਾ ਕੋਈ ਦਿੱਕਤ ਨਹੀਂ। ਹਾਂ ਜੀ।
ਤੇ ਜੇ ਕੋਈ ਸੁੱਖ ਭਰਾ ਕੋਈ ਨੇੜੇ ਤੇੜੇ ਜਾਂ ਕੋਈ ਹੋਰ ਲਾਉਣਾ ਚਾਹਵੇ ਤੇ ਉਹਦੇ ਲਈ ਕੋਈ ਤੁਹਾਡੇ ਕੋਲ ਹੈ ਕੋਈ ਆਪਸ਼ਨ ਕੋਈ?
ਮੰਨ ਲਾ ਜੀ ਆਪਾਂ ਕੰਟੈਕਟ ਕਰ ਸਕਦੇ ਜੀ।
ਅੱਛਾ, ਤੁਸੀਂ ਵੀ ਕੰਟੈਕਟ ਕਰ ਸਕਦੇ ਹੋ ਉਹਨਾਂ ਨਾਲ?
ਹਾਂ, ਕੰਟੈਕਟ ਕਰ ਸਕਦੇ ਜੀ।
ਅੱਛਾ।
ਮੰਨ ਲਾ ਜੇ ਕੋਈ ਵੀਰ ਭਰਾ ਮੰਨ ਲਾ ਲਾਉਣਾ ਚਾਹੁੰਦਾ ਜੀ, ਆਪਾਂ ਮੰਨ ਲਾ ਕੰਪਨੀ ਵਾਲਾ ਨਾਲ ਮੰਨ ਲਾ ਗੱਲਬਾਤ ਵੀ ਕਰਾ ਸਕਦੇ ਹਾਂ ਜੀ।
ਹਾਂ, ਹਾਂ, ਅੱਛਾ, ਫੇਰ ਤਾਂ ਮਤਲਬ ਕਿ ਤੁਸੀਂ ਅੱਗੇ ਵੀ ਉਹ ਕਰ ਸਕਦੇ ਹੋ ਨਾ?
ਹਾਂਜੀ।
ਕਿਸਾਨ ਭਰਾਓ, ਬਾਈ ਹਰਪ੍ਰੀਤ ਨੇ ਆਪਾਂ ਨੂੰ ਮੂਲੀ ਦੀ ਖੇਤੀ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਨਾ। ਜਾਣਕਾਰੀ ਵਧੀਆ ਲੱਗੀ, ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਕਿਸਾਨ ਭਰਾਵਾਂ ਤੱਕ ਇਹ ਵੀਡੀਓ ਪਹੁੰਚ ਸਕੇ। ਚੰਗਾ ਬਾਈ ਹਰਪ੍ਰੀਤ, ANAKH ਚੈਨਲ ਨੂੰ ਟਾਈਮ ਦੇ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਦੋਸਤੋ।